ਅੱਜ ਸ਼ਿਰੋਮਨੀ ਅਕਾਲੀ ਦੱਲ ਵੱਲੋਂ ਮੈਂਬਰਸ਼ਿਪ ਭਰਤੀ ਦਾ ਬਾਘਾ ਪੁਰਾਣਾ ਹਲਕੇ ਤੋਂ ਆਗਾਜ਼ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਮੋਗਾ ਸ਼ਿਰੋਮਨੀ ਅਕਾਲੀ ਦੱਲ ਕਨਵੀਨਰ ਜਥੇਦਾਰ ਤੀਰ ਸਿੰਘ ਮਾਹਲਾ ਅਤੇ ਰਾਜਦੀਪ ਸਿੰਘ ਧਰਮਕੋਟ ਵਿਸ਼ੇਸ਼ ਤੌਰ ਤੇ ਪਾਰਟੀ ਆਗੂਆਂ ਨਾਲ ਮੀਟਿੰਗ ਕੀਤੀ ਗਈ ਅਤੇ ਪਾਰਟੀ ਆਗੂਆਂ ਦੀ ਡਿਊਟੀਆਂ ਵੀ ਲਾਈਆਂ ਗਈਆਂ। ਇਸ ਮੌਕੇ ਜ਼ਿਲ੍ਹਾ ਕਨਵੀਨਰ ਜਥੇਦਾਰ ਤੀਰ ਸਿੰਘ ਮਾਹਲਾ ਅਤੇ ਰਾਜਦੀਪ ਧਰਮਕੋਟ ਨਾਲ ਕਰਾਂਗੇ ਗੱਲਬਾਤ। ਕੀ ਕਹਿਣਾ ਉਹਨਾਂ ਦਾ, ਆਓ ਕਰਦੇ ਹਾਂ ਗੱਲਬਾਤ। ਮੈਂਬਰਸ਼ਿਪ ਭਰਤੀ ਨੂੰ ਲੈ ਕੇ ਕੀ ਕਹਿਣਾ ਉਹਨਾਂ ਦਾ?
ਅਹੁਦੇਦਾਰ ਚੁਣਨ ਲਈ, ਕੌਮੀ ਪ੍ਰਧਾਨ ਚੁਣਨ ਲਈ 20 ਜਨਵਰੀ ਤੋਂ ਲੈ ਕੇ 20 ਫਰਵਰੀ ਤੱਕ ਦਾ ਟਾਈਮ ਇੱਕ ਮਹੀਨਾ ਦਿੱਤਾ। ਉਹਦੇ ਵਿੱਚ ਸਾਡਾ ਟੀਚਾ ਬਾਘੇ ਪੁਰਾਣੇ ਹਲਕੇ 'ਚ 25,000 ਜਿਹੜੀ ਅਸੀਂ ਭਰਤੀ ਕਰਨੀ ਹੈ ਤੇ ਸਾਰੇ ਜ਼ਿਲ੍ਹੇ 'ਚੋਂ ਲੱਖ ਤੋਂ ਉੱਪਰ ਦੀ ਭਰਤੀ ਜਿਹੜੀ ਸ਼ਿਰੋਮਨੀ ਅਕਾਲੀ ਦੱਲ ਕਰਨ ਜਾ ਰਿਹਾ। ਅੱਜ ਅਸੀਂ ਸ਼ੁਰੂਆਤ ਕੀਤੀ ਹੈ। ਮੇਰੇ ਨਾਲ ਸਾਡੇ ਕੋ ਅਬਜ਼ਰਵਰ ਜਿਹੜੇ ਮੇਰੇ ਨਾਲ ਆਏ ਨੇ, ਜ਼ਿਲ੍ਹੇ ਦੇ ਅਬਜ਼ਰਵਰ, ਸਾਨੂੰ ਦੋ ਨੂੰ ਨਿਯੁਕਤ ਕੀਤਾ ਗਿਆ ਕਿ ਜਿਹੜੀ ਪਾਰਦਰਸ਼ੀ ਭਰਤੀ ਜਿਹੜੀ ਜ਼ਿਲ੍ਹੇ ਦੇ ਵਿੱਚ ਕੀਤੀ ਜਾਵੇ, ਕੋਈ ਇਹੋ ਜਿਹੀ ਨਾ ਹੋਵੇ ਕਿ ਬੋਗਸ ਭਰਤੀ ਹੋਵੇ। ਹਰ ਇੱਕ ਦਾ ਟੈਲੀਫੋਨ ਨੰਬਰ ਉਹ ਪਰਚੀ ਤੇ ਹਰੇਕ ਤੇ ਲਿਖਣਾ, 10 ਰੁਪਈਏ ਹਰੇਕ ਤੋਂ ਲੈਣੇ ਆ। ਉਹਨੂੰ ਮਾਣ ਹੋਵੇ ਕਿ ਮੈਂ ਸ਼ਿਰੋਮਣੀ ਅਕਾਲੀ ਦੱਲ ਦਾ ਐਜ ਏ ਮੈਂਬਰ ਭਰਤੀ ਹੋਇਆ। ਸ਼ਿਰੋਮਨੀ ਅਕਾਲੀ ਦੱਲ ਅੱਗੇ ਵੀ ਹਮੇਸ਼ਾ ਹੀ ਜਦੋਂ ਭਰਤੀ ਕਰਦਾ, ਪਾਰਦਰਸ਼ੀ ਭਰਤੀ ਹੁੰਦੀ ਹੈ ਤੇ ਜਿਹੜੇ ਡੈਲੀਗੇਟ ਕੌਮੀ ਡੈਲੀਗੇਟ ਬਣਦੇ ਨੇ, ਉਹ ਸਾਡਾ ਕੌਮੀ ਪ੍ਰਧਾਨ ਆ ਜਿਹੜਾ ਉਹਦੀ ਚੋਣ ਕਰਦੇ ਨੇ ਤੇ ਉਦੂੰ ਅਗਾਂਹ ਜ਼ਿਲ੍ਹਿਆਂ ਦੇ ਪ੍ਰਧਾਨ ਬਣਦੇ ਨੇ, ਉਦੂੰ ਅਗਾਂਹ ਹੋਰ ਅਹੁਦੇਦਾਰ ਆ, ਸਰਕਲਾਂ ਦੇ ਪ੍ਰਧਾਨ ਬਣਦੇ ਨੇ। ਉਹਦੀ ਬਾਬਤ ਅੱਜ ਅਸੀਂ ਇੱਥੋਂ ਸ਼ੁਰੂਆਤ ਕਰਨ ਲੱਗੇ ਹਾਂ ਤੇ ਸਾਰੀ ਕਰੀਮ ਆ ਜਿਹੜੀ ਹਲਕੇ ਦੀ ਉਹ ਇੱਥੇ ਬੈਠੀ ਆ। ਉਹਦੇ ਵਿੱਚ ਬਸ ਸਭ ਤੋਂ ਵੱਡੀ ਗੱਲ ਤਾਂ ਜ਼ਰੂਰੀ ਹੈ ਕਿ ਪਾਰਦਰਸ਼ੀ ਭਰਤੀ ਹੋਣੀ ਹੈ। ਅਸੀਂ ਕੌਮੀ ਡੈਲੀਗੇਟ ਵੀ ਚੁਣਨੇ ਆ ਤੇ ਜ਼ਿਲ੍ਹਿਆਂ ਦੇ ਡੈਲੀਗੇਟ ਵੀ ਚੁਣਨੇ ਆ ਤੇ ਸਰਕਲਾਂ ਦੇ ਡੈਲੀਗੇਟ ਵੀ ਚੁਣਨੇ ਆ। ਇਹ ਪਰ ਜਿਹੜੀ ਭਰਤੀ ਹੈ ਅਸੀਂ 5 ਫਰਵਰੀ ਤੱਕ ਹੀ ਪੂਰੀ ਕਰ ਦੇਣੀ ਹੈ, ਕਿਉਂਕਿ ਟਾਰਗੇਟ ਆ ਪਾਰਟੀ ਦਾ 20 ਫਰਵਰੀ ਦਾ। ਇਸ ਕਰਕੇ ਅੱਗੇ ਵੀ ਬਾਘਾ ਪੁਰਾਣਾ ਹਲਕਾ ਸਭ ਤੋਂ ਮੋਹਰੀ ਰਹਿੰਦਾ।
ਮਾਹਲਾ ਸਾਹਿਬ, ਜਿਹੜੀ ਤੁਸੀਂ ਅੱਜ ਭਰਤੀ ਸ਼ੁਰੂ ਕੀਤੀ ਹੈ, ਇਸ ਹਲਕੇ ਦੇ ਵਿੱਚ ਕਿੰਨੀਆਂ ਤੁਹਾਨੂੰ ਕਾਪੀਆਂ ਦਿੱਤੀਆਂ ਗਈਆਂ ਤੇ ਹਰ ਕਾਪੀ ਦੇ ਉੱਤੇ ਕਿੰਨੇ ਮੈਂਬਰ ਬਣਨਗੇ?
ਇੱਕ ਕਾਪੀ ਦੇ ਮਗਰ 100 ਮੈਂਬਰ ਬਣੂਗਾ ਤੇ 200 ਕਾਪੀ ਜਿਹੜੀ ਇੱਕ ਵਾਰ ਹਲਕੇ ਨੂੰ ਜਿਹੜੀ ਅਲਾਊਡ ਹੋਈ ਆ, 20,000 ਮੈਂਬਰ ਆ ਜਿਹੜਾ ਚੁਣਿਆ ਜਾਣਾ। ਜੇ ਪਾਰਟੀ ਵੱਲੋਂ ਹੋਰ ਵੀ ਹੁਕਮ ਆਊਗਾ ਤਾਂ ਹੋਰ ਵੀ ਭਰਤੀ ਜਿਹੜੀ ਉਹ ਕੀਤੀ ਜਾਊ।
ਬਾਘਾ ਪੁਰਾਣਾ ਹਲਕੇ ਤੋਂ ਕਿੰਨੇ ਡੈਲੀਗੇਟ ਚੁਣੇ ਜਾਣੇ?
ਬਾਘੇ ਪੁਰਾਣੇ ਹਲਕੇ ਚੋਂ 200 ਡੈਲੀਗੇਟ ਸਰਕਲ ਦਾ ਚੁਣਿਆ ਜਾਣਾ ਤੇ 20 ਡੈਲੀਗੇਟ ਆ ਜਿਹੜੇ ਉਹ ਜ਼ਿਲ੍ਹੇ ਦੇ ਚੁਣੇ ਜਾਣਗੇ ਤੇ 4 ਡੈਲੀਗੇਟ ਆ ਜਿਹੜੇ ਉਹ ਕੌਮੀ ਡੈਲੀਗੇਟ ਚੁਣੇ ਜਾਣਗੇ, ਜਿਨ੍ਹਾਂ ਨੇ ਪ੍ਰਧਾਨ ਸਾਹਿਬ ਦੀ ਚੋਣ ਕਰਨੀ।
ਮਾਨ ਸਾਹਿਬ, ਉਤਸ਼ਾਹ ਕਿਹੋ ਜਿਹਾ ਵਰਕਰਾਂ ਦੇ ਵਿੱਚ ਤੇ ਆਮ ਲੋਕਾਂ 'ਚ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ?
ਜਿਸ ਦਿਨ 20 ਤਰੀਕ ਹੋਈ, ਕਾਪੀਆਂ ਸਾਡੇ ਕੋਲੇ ਆਈਆਂ ਨਹੀਂ ਸੀ, ਕਾਪੀਆਂ ਕੱਲ੍ਹ ਹੀ ਆਈਆਂ ਤੇ ਲੋਕ ਉਸੇ ਦਿਨ ਪੁੱਛਣ ਲੱਗ ਗਏ ਕਿ ਸਾਨੂੰ ਕਾਪੀਆਂ ਭੇਜੋ। ਆ ਜਿੰਨੇ ਸਾਡੀ ਟੀਮ ਬੈਠੀ ਹੈ, ਮੈਨੂੰ ਲੱਗਦਾ ਬਹੁਤ ਬਹੁਤ ਜਣਿਆਂ ਦੇ, ਲੀਡਰਾਂ ਦੇ, ਵਰਕਰਾਂ ਦੇ ਫੋਨ ਆਏ ਕਿ ਹਜੇ ਤੱਕ ਕਾਪੀਆਂ ਆਪਣੇ ਕੋਲੇ ਕਿਉਂ ਨਹੀਂ ਪਹੁੰਚੀਆਂ। ਇੰਨਾ ਉਤਸ਼ਾਹ ਲੋਕਾਂ 'ਚ, ਨਹੀਂ ਤਾਂ ਕਾਪੀਆਂ ਧੱਕੇ ਨਾਲ ਲੋਕ ਦੇ ਕੇ ਆਉਂਦੇ ਆ ਤੇ ਲੋਕ ਮੰਗਦੇ ਆ ਵੀ ਛੇਤੀ ਸਾਨੂੰ ਕਾਪੀਆਂ ਜਿਹੜੀਆਂ ਭੇਜੋ ਤੇ ਅਸੀਂ ਭਰਤੀ ਕਰੀਏ।
ਕੀਤੀ ਆ, ਪਹਿਲੀਆਂ ਪਰਚੀਆਂ ਅੱਜ ਕੱਟੀਆਂ ਗਈਆਂ ਤੇ ਲਾਸਟ।
ਜੀ, ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਔਰ ਸਾਰੀ ਸੀਨੀਅਰ ਲੀਡਰਸ਼ਿਪ ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਦਾਸ ਦੇ ਉੱਤੇ ਬਹੁਤ ਵੱਡਾ ਵਿਸ਼ਵਾਸ ਜਤਾ ਕੇ ਮੈਨੂੰ ਮੋਗਾ ਜ਼ਿਲ੍ਹੇ ਦਾ ਆਬਜ਼ਰਵਰ ਜਿਹੜਾ ਹੈ, ਉਹ ਜਥੇਦਾਰ ਤੀਰਥ ਸਿੰਘ ਜੀ ਮਾਹਲਾ ਸਾਹਿਬ ਦੇ ਨਾਲ ਜਿਹੜਾ ਬਣਾਇਆ। ਉਸ ਗੱਲ ਦੇ ਲਈ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ। ਇਹ ਬਾਘਾ ਪੁਰਾਣਾ, ਸੋ ਅੱਜ ਮੋਗੇ ਜ਼ਿਲ੍ਹੇ ਦੀ ਜਿਹੜੀ ਭਰਤੀ ਹੈਗੀ ਹੈ, ਉਹਦਾ ਆਗਾਜ਼ ਅਸੀਂ ਜਿਹੜਾ ਬਾਘਾ ਪੁਰਾਣਾ ਤੋਂ ਕਰ ਰਹੇ ਹਾਂ। ਬਾਘਾ ਪੁਰਾਣਾ ਵਿਖੇ 100 ਜਿਹੜੀਆਂ ਹੈ, ਉਹ ਕਾਪੀਆਂ ਪਹੁੰਚ ਚੁੱਕੀਆਂ ਨੇ। ਅੱਜ ਵਰਕਰਾਂ ਦੇ ਵਿੱਚ ਉਹ ਸਰਕਲ ਪ੍ਰਧਾਨਾਂ ਦੇ ਵਿੱਚ ਵੰਡੀਆਂ ਜਾਣਗੀਆਂ ਔਰ ਇਹ 200 ਜਿਹੜੀ ਕਾਪੀ ਹੈ ਸਾਨੂੰ ਜਿਹੜੀ ਹੈ ਉਹ ਇੱਕ ਹਲਕੇ ਨੂੰ ਮਿਲਣ ਜਾ ਰਹੀ ਹੈ, ਜਿਹਦੇ ਵਿੱਚੋਂ 100 ਜਿਹੜੀ ਇੱਕ ਵਾਰ ਦੇ ਦਿੱਤੀ ਗਈ ਹੈ, 100 ਫਿਰ ਆਏਗੀ। ਇਹ ਡਿਪੈਂਡ ਕਰਦਾ ਕਿ ਜੇ ਇਸ ਤੋਂ ਵੱਧ ਵੀ ਚਾਹੀਦੀ ਹੋਏਗੀ ਤਾਂ ਪਾਰਟੀ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪ੍ਰਬੰਧਾਂ ਦੇ ਵਿੱਚ ਕੋਈ ਕਮੀ ਨਹੀਂ ਹੈ, ਉਹ ਲੈ ਕੇ ਉਹ ਦੁਬਾਰਾ ਹੋਰ ਵੀ ਭਰ ਸਕਦਾ ਮੈਂਬਰਸ਼ਿਪ।
ਮੈਂਬਰਸ਼ਿਪ ਭਰਨ ਵਾਸਤੇ ਕਿਸ ਤਰ੍ਹਾਂ ਦੀ ਕੈਟਾਗਰੀ ਬਣਾਈ ਗਈ?
ਮੈਂਬਰਸ਼ਿਪ ਭਰਨ ਵਾਸਤੇ ਸਿੰਪਲ 18 ਸਾਲ ਤੋਂ ਏਜ ਉੱਚੀ ਉੱਪਰ ਹੋਣੀ ਚਾਹੀਦੀ ਹੈ। ਮੇਲ ਫੀਮੇਲ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ, ਸਾਰੇ ਜਿਹੜੇ ਇਸ ਭਰਤੀ ਦੇ ਵਿੱਚ ਜਿਹੜਾ ਆਪਣੀ ਮੈਂਬਰਸ਼ਿਪ ਲੈ ਸਕਦੇ ਆ। 10 ਰੁਪਏ, ਮਹਿਜ 10 ਰੁਪਏ ਇਹਦੀ ਇੱਕ ਫੀਸ ਸਲਿੱਪ ਦੀ, ਇੱਕ ਪਰਚੀ ਦੀ ਰੱਖੀ ਗਈ ਹੈ। ਤਾਂ ਇਸ ਤਰੀਕੇ ਦੇ ਨਾਲ ਅਸੀਂ ਲੋਕਾਂ ਦੇ ਵਿੱਚ ਜਿਹੜੀ ਹੈ ਉਹ ਜਾਵਾਂਗੇ ਅਤੇ ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਹੈਗਾ ਇਸ ਭਰਤੀ ਨੂੰ ਲੈ ਕੇ। ਆਪ ਮੁਹਾਰੇ ਲੋਕ ਜਿਹੜੇ ਨੇ ਉਹ ਇਸ ਪਰਚੀ ਜਿਹੜੀ ਹੈ ਕਟਵਾ ਕੇ ਮੈਂਬਰਸ਼ਿਪ ਲੈਣੀ ਚਾਹੁੰਦੇ ਨੇ।
ਲੱਗਦਾ ਵੀ ਫੇਕ ਭਰਤੀ ਹੋ ਗਈ, ਬੋਗਸ ਹੋ ਗਈ, ਉਹਨੂੰ ਤੁਸੀਂ ਕਿਵੇਂ ਪਾਰਦਰਸ਼ੀ ਕਰਦੇ ਹੋ?
ਦੇਖੋ, ਕਲੀਅਰ ਹੈ ਗੱਲ ਕਿ ਇਹ ਜਿਹੜੇ ਸਾਡੇ ਜ਼ਿੰਮੇਵਾਰ ਜਿਹੜੇ ਸਰਕਲ ਪ੍ਰਧਾਨ ਨੇ ਆਏ, ਇਹ ਉਹਨਾਂ ਨੇ ਬਹੁਤ ਬਰੀਕੀ ਦੇ ਨਾਲ ਇਹ ਸਾਰਾ ਕੁਝ ਕਰਨਾ ਹੈ। ਜਿਹੜੀ ਬੋਗਸ ਭਰਤੀ ਹੈਗੀ ਉਹ ਇਹਦੇ ਵਿੱਚ ਬਿਲਕੁਲ ਅਲਾਉਡ ਨਹੀਂ ਹੈਗੀ। ਜੈਨੂਇਨ ਕੰਮ ਹੋਏਗਾ। ਉੱਪਰ ਮੋਬਾਈਲ ਨੰਬਰ ਜਿਹੜਾ ਉਹ ਬਕਾਇਦਾ ਦਿੱਤਾ ਜਾਏਗਾ। ਜਿਹਦੀ ਵੀ ਪਰਚੀ ਕੱਟਣੀ ਹੈ ਉਹਦਾ ਮੋਬਾਈਲ ਨੰਬਰ ਹੋਏਗਾ। ਪਾਰਟੀ ਦਫ਼ਤਰ ਜਿਹੜਾ ਹੈੱਡ ਆਫਿਸ ਹੈ ਚੰਡੀਗੜ੍ਹ ਤੋਂ, ਉਹ ਇਸ ਗੱਲ ਦੀ ਦਰਿਆਫਤ ਕਿਸੇ ਸਮੇਂ ਵੀ ਕਰ ਸਕਦੇ ਆ। ਸੋ ਇਸ ਕਰਕੇ ਇਹ ਭਰਤੀ ਨਿਰੋਲ ਔਰ ਸਾਫ਼ ਤੇ ਜਿਹੜੀ ਪਾਰਦਰਸ਼ਤਾ ਦੇ ਨਾਲ ਕੀਤੀ ਜਾਣ ਵਾਲੀ ਇਸ ਭਰਤੀ ਹੈ ਤੇ ਇਹਦੇ ਵਿੱਚ ਬੋਗਸ ਜਿਹੜੀ ਭਰਤੀ ਹੋਣ ਦੀ ਕੋਈ ਵੀ ਜਿਹੜੀ ਉਮੀਦ ਨਹੀਂ।
ਭਰਤੀ ਕਰਨ ਵਾਸਤੇ ਤੁਸੀਂ ਕਿਸ ਤਰ੍ਹਾਂ ਦੀ ਕੋਈ ਕਮੇਟੀ ਬਣਾ ਰਹੇ ਆ ਵੀ ਉਹ ਵੱਖ-ਵੱਖ ਪਿੰਡਾਂ 'ਚ ਜਾ ਕੇ ਖੁਦ ਜਾ ਕੇ ਭਰਤੀ ਕਰਨਗੇ ਜਾਂ ਪਿੰਡਾਂ ਦੇ ਲੋਕਾਂ ਦੀ ਜ਼ਿੰਮੇਵਾਰੀ ਹੋਊ?
ਨਹੀਂ, ਪਿੰਡਾਂ ਦੇ ਵਿੱਚ ਸਾਡੇ ਸਰਕਲ ਪ੍ਰਧਾਨ ਬੜੇ ਐਕਟਿਵ ਨੇ, ਬੜੀ ਮਿਹਨਤੀ ਨੇ ਸਾਰੇ। ਇਹ ਪਿੰਡਾਂ ਦੇ ਵਿੱਚ ਆਪੋ ਆਪਣੇ ਸਰਕਲ ਦੇ ਵਿੱਚ ਜਾ ਕੇ ਲੋਕਾਂ ਦੀ ਜਿਹੜੀ ਜਿਸ ਤਰ੍ਹਾਂ ਦੀ ਡਿਮਾਂਡ ਹੈ, ਕਿੰਨੀ ਇੱਕ ਕਾਪੀ ਨਾਲ ਸਰੇਗਾ, ਦੋ ਨਾਲ ਸਰੇਗਾ, ਉਹ ਉਹਨਾਂ ਦੀ ਡਿਮਾਂਡ ਦੇ ਅਕੋਰਡਿੰਗ ਉੱਥੇ ਪਹੁੰਚਾ ਦੇਣਗੇ।
ਜਿਵੇਂ ਪਿਛਲੀ ਵਾਰੀ ਭਰਤੀ ਲਿੰਕ ਥਰੂ ਕੀਤੀ ਗਈ ਸੀਗੀ, ਇਸ ਵਾਰ ਭਰਤੀ ਪਰਚੀ ਨਾਲ ਹੋਊਗੀ ਜਾਂ ਲਿੰਕ ਥਰੂ ਹੋਊਗੀ?
ਉਹ ਜ਼ਰੂਰ ਦੀ।
ਅੱਛਾ।
ਇਹ ਜਿਹੜੀ ਪਰਚੀ ਹੈ, ਇਹ ਇੱਕ ਰਿਕਾਰਡ ਹੈ, ਇਹ ਮੇਨਟੇਨ ਰੱਖਿਆ ਜਾਏਗਾ। ਇਹ ਸਮਝ ਲਓ ਕਿ ਇਹ ਵੀ ਇੱਕ ਇਤਿਹਾਸਕ ਦਸਤਾਵੇਜ਼ ਬਣ ਜਾਏਗਾ ਜਿਹਨੇ ਵੀ ਪਰਚੀ ਕਟਵਾਈ, ਕਿਉਂਕਿ ਇਹਦਾ ਰਿਕਾਰਡ ਜਿਹੜਾ ਚੰਡੀਗੜ੍ਹ 28 ਸੈਕਟਰ ਜਿਹੜਾ ਸ਼ਿਰੋਮਣੀ ਅਕਾਲੀ ਦੱਲ ਦੇ ਹੈੱਡ ਆਫਿਸ ਦੇ ਵਿੱਚ ਬਰਕਰਾਰ ਰਹੇਗਾ।
ਇਹਦੇ 'ਚ ਨਾ ਥੋੜ੍ਹਾ ਬਰੀਫ ਕਰ ਦੇਣਾ ਮੈਂ ਤੁਹਾਨੂੰ। ਦੋ ਬੋਡੀਆਂ ਜਿਹੜੀਆਂ ਸ਼ਿਰੋਮਣੀ ਅਕਾਲੀ ਦੱਲ ਦੀਆਂ ਬਹੁਤ ਵੱਡੀਆਂ ਨੇ, ਜਿਹੜੇ ਕੌਮੀ ਡੈਲੀਗੇਟ ਹੈ ਉਹ ਸਾਰਿਆਂ ਦਾ ਰਿਕਾਰਡ ਜਿਹੜਾ ਇਲੈਕਸ਼ਨ ਕਮਿਸ਼ਨ ਕੋਲ ਜਾਣਾ। 468 ਪੰਜਾਬ ਦੇ ਵਿੱਚੋਂ ਬਣਨੇ ਆ, ਕੁੱਲ 560 ਜੇ ਡੈਲੀਗੇਟ ਪੂਰੇ ਹਿੰਦੁਸਤਾਨ ਚੋਂ ਬਣਨੇ ਆ। ਉਹ ਸਾਰਾ 560 ਦਾ ਰਿਕਾਰਡ ਆ ਜਿਹੜਾ ਉਹ ਇਲੈਕਸ਼ਨ ਕਮਿਸ਼ਨ ਦੇ ਕੋਲ ਜਾਣਾ। ਉਹ ਤੋਂ ਬਾਅਦ ਵਰਕਿੰਗ ਕਮੇਟੀ 101 ਮੈਂਬਰ ਹੁੰਦੇ ਆ ਵਰਕਿੰਗ ਕਮੇਟੀ ਦੇ, ਜਿਹੜੇ ਪ੍ਰਧਾਨ ਸਾਹਿਬ ਨੇ ਉਹ ਤੋਂ ਬਾਅਦ ਦੇ ਵਿੱਚ ਤੇ ਡੈਲੀਗੇਟਾਂ ਨੇ ਚੁਣਨੇ। ਉਹ ਵੀ ਜਿਹੜੀ ਬਾਡੀ ਆ ਉਹ ਵੀ ਸਾਰੀ ਦੀ ਸਾਰੀ ਇਲੈਕਸ਼ਨ ਕਮਿਸ਼ਨ ਦੇ ਕੋਲ ਜਾਂਦੀ ਹੈ। ਫਿਰ ਇਲੈਕਸ਼ਨ ਕਮਿਸ਼ਨ ਉਹਨੂੰ ਮਾਨਤਾ ਦਿੰਦਾ ਪਾਰਟੀ ਨੂੰ, ਵਾਕਿਆ ਪਾਰਟੀ ਜਿਹੜੀ ਰਜਿਸਟਰਡ ਆ, ਇਹਦੇ ਇੰਨੇ ਕੌਮੀ ਡੈਲੀਗੇਟ ਹੋ ਗਏ, ਇੰਨੇ ਇਹਦੇ ਵਰਕਿੰਗ ਕਮੇਟੀ ਦੇ ਮੈਂਬਰ ਹੋ ਗਏ। ਦੋ ਬਾਡੀਆਂ ਜਿਹੜੀਆਂ ਬਹੁਤ ਕਲੀਅਰ ਨੇ, ਜਿਹੜੀਆਂ ਇਲੈਕਸ਼ਨ ਕਮਿਸ਼ਨ ਇਹਨੂੰ ਮਾਨਤਾ ਦਿੰਦਾ।
ਸੁਖਪ੍ਰੀਤ ਜੀ, ਐਸਜੀਪੀਸੀ ਚੋਣਾਂ ਲਈ ਵੀ ਲਿਸਟਾਂ ਤਿਆਰ ਕੀਤੀਆਂ ਗਈਆਂ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਨਵੀਆਂ ਵੋਟਾਂ ਬਣੀਆਂ ਹੈ, ਜਿਹੜੀਆਂ ਤਾਜ਼ੀਆਂ ਹੁਣ ਬਣ ਕੇ ਲਿਸਟਾਂ ਉਹ ਤਕਰੀਬਨ ਪਟਵਾਰੀ ਸਾਹਿਬ ਸਾਰਿਆਂ ਕੋਲੇ ਆ ਗਈਆਂ, ਉਹਦੇ ਵਿੱਚ ਜਿਹੜੀਆਂ ਬੋਗਸ ਵੋਟਾਂ ਬਹੁਤ ਬਣੀਆਂ, ਤਕਰੀਬਨ 8-7 ਹਜ਼ਾਰ ਤਾਂ ਆਪਣੇ ਹਲਕੇ ਦੀ ਡਬਲ ਵੋਟ ਬਣ ਗਈ ਤੇ ਉਹਦੇ 'ਚ ਗੈਰ ਸਿੱਖਾਂ ਦੀਆਂ ਵੋਟਾਂ ਬਹੁਤ ਜ਼ਿਆਦਾ ਹੈ। ਉਹ ਬੇਨਤੀ ਹੈ ਕਿ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਚੀਜ਼ ਤੇ ਗੌਰ ਕੀਤੀ ਜਾਵੇ। ਉਹ ਬਾਅਦ ਵਿੱਚ ਜਦੋਂ ਇਲੈਕਸ਼ਨ ਹੋਣੀ ਹੈ ਤੇ ਇਹ ਚੀਜ਼ ਦਾ ਬਹੁਤ ਵੱਡਾ ਇਸ਼ੂ ਹੋਣਾ ਹੈ। ਜਿਹੜੀਆਂ ਲੋਕਾਂ ਨੇ ਲੜਾਈਆਂ ਝਗੜੇ ਇਸ ਗੱਲਾਂ ਤੇ ਹੋਣੇ ਆ ਕਿ ਜਿਹੜੀ ਗੈਰ ਸਿੱਖ ਦੀ ਵੋਟ ਬਣੀ ਹੈ, ਇਹ ਸਾਰਾ ਕੁਝ ਪਹਿਲਾਂ ਕੋਰਟ ਦੇ ਵਿੱਚ ਸੀਗਾ ਵੀ ਕੋਈ ਵੋਟ ਪਾ ਹੀ ਨਹੀਂ ਸਕਦਾ ਉਹ ਸਿੱਖ, ਉਹ ਪਤਿਤ ਨਹੀਂ ਹੋਣਾ ਚਾਹੀਦਾ, ਦਾੜ੍ਹੀ ਕੇਸ ਉਹਦੇ ਰੱਖੇ ਹੋਣ। ਬਿਨਾਂ ਆਧਾਰ ਕਾਰਡ ਤੋਂ, ਬਿਨਾਂ ਫੋਟੋ ਤੋਂ ਬਾਅਦ ਦੇ ਵਿੱਚ ਜਿਹੜੀਆਂ ਵੋਟਾਂ ਬਣੀਆਂ ਸੀ ਸਾਰੀਆਂ ਪਹਿਲਾਂ ਫੋਟੋ ਆਧਾਰ ਕਾਰਡ ਲਾ ਕੇ ਨਾਲ ਫੋਟੋ ਲਾ ਕੇ ਬਹੁਤ ਚੰਗੀ ਤਰ੍ਹਾਂ ਉਹ ਸਾਰੇ ਕੁਝ ਬਣਾ ਕੇ ਦਿੱਤਾ ਸੀ, ਪਰ ਬਾਅਦ ਦੇ ਵਿੱਚ ਉਹ ਸਾਰੀਆਂ ਬੋਗਸ ਬਣੀਆਂ।
ਕਈ ਲੋਕਾਂ ਵੋਟਾਂ ਬਹੁਤ ਰਹਿ ਗਈਆਂ ਐਸਜੀਪੀਸੀ ਬਣਨ ਵਾਲੀਆਂ, ਉਸ ਸੰਬੰਧੀ ਕੀ ਕਹਿਣਾ ਚਾਹੁੰਦੇ ਆ ਜੀ?
ਵੋਟਾਂ ਜਿਹਦੀਆਂ ਵੈਸੇ ਤਾਂ ਕੱਲ ਲਾਸਟ ਡੇਟ 24 ਹੈਗੀ ਆ, ਉਹ ਆਪਦੇ ਰਿਟਰਨਿੰਗ ਅਫਸਰ ਕੋਲੇ ਜਾ ਕੇ ਉਹ ਆਪਦੀ ਬੇਨਤੀ ਕਰ ਸਕਦਾ ਤੇ ਇੱਕ ਫਾਰਮ ਭਰ ਕੇ ਉਹ ਆਪਦੀ ਜਿਹਦੀ ਵੋਟ ਪਹਿਲਾਂ ਭਰੀ ਸੀ ਉਹ ਨਹੀਂ, ਉਹ ਬਣ ਸਕਦੀ ਹੈ ਜੀ।
24 ਤਰੀਕ ਲਾਸਟ ਹੈ ਜੀ।
ਜੇ ਤੁਸੀਂ ਐਸਸੀਬੀਸੀ ਮੈਂਬਰ ਆ, ਮੰਨ ਲਓ ਫਿਰ ਵੀ ਕੋਈ ਸੁਣਵਾਈ ਨਹੀਂ ਹੋਈ, ਤੁਸੀਂ ਕੀ ਉਹਨਾਂ ਨਾਲ?
ਸਾਨੂੰ ਦੱਸੋ ਜੀ, ਅਸੀਂ ਨਾਲ ਚੱਲਾਂਗੇ, ਐਸਡੀਐਮ ਸਾਹਿਬ ਕੋਲੇ ਮਿਲਾਂਗੇ ਉਹਨਾਂ ਨੂੰ ਜਾ ਕੇ। ਜਿਹੜੀਆਂ ਵੋਟਾਂ ਨਹੀਂ ਬਣੀਆਂ, ਜਿਹਦੀਆਂ ਜਿਹਦੀਆਂ ਕੱਟੀਆਂ ਗਈਆਂ, ਜਾਂ ਉਹ ਜ਼ਿੰਮੇਵਾਰ ਹੈ ਇਸ ਚੀਜ਼ ਦਾ, ਪ੍ਰਸ਼ਾਸਨ ਵੀ ਜ਼ਿੰਮੇਵਾਰ ਹੈ ਕਿਉਂ ਕੱਟੀਆਂ ਗਈਆਂ। ਜਿਹਨੇ ਪਹਿਲਾਂ ਬਣਾਈ ਸੀ ਵੋਟ ਤੇ ਉਹਦੀ ਬਣ ਕੇ ਨਹੀਂ ਆਈ, ਉਹ ਚੀਜ਼ ਦਾ ਦੁਬਾਰਾ ਉਹ ਅਸੀਂ ਨਾਲ ਅਸੀਂ ਇਸ਼ੂ ਕ੍ਰੀਏਟ ਕਰਾਂਗੇ ਜੀ।
ਡੈਲੀਗੇਟ ਸਰਕਲ ਦਾ ਬਣਨਾ, ਉਹ ਬੇਨਤੀ ਹੈ ਕਿ ਆਪਾਂ ਸਭ ਤੋਂ ਉੱਪਰਲੀ ਪਰਚੀ ਜਿਹੜੇ ਬੰਦੇ ਨੂੰ ਦਿੱਤੀ ਉਹਦੀ ਕੱਟਣੀ ਆ, ਉਹ ਡੈਲੀਗੇਟ ਬਣੂਗਾ। 10 ਕਾਪੀਆਂ ਮਗਰ ਜ਼ਿਲ੍ਹੇ ਦਾ ਡੈਲੀਗੇਟ ਬਣਨਾ ਤੇ ਘੱਟੋ ਘੱਟ 50 ਕਾਪੀਆਂ ਮਗਰ ਕੌਮੀ ਡੈਲੀਗੇਟ ਬਣਨਾ। ਕੌਮੀ ਡੈਲੀਗੇਟ ਜਿਹੜੇ ਉਹ ਸਿਰਫ 4 ਬਣਨੇ ਆ ਹਲਕੇ ਦੇ, 16 ਬਣਨੇ ਪੂਰੇ ਜ਼ਿਲ੍ਹੇ ਦੇ। ਉਸ ਤੋਂ ਬਾਅਦ ਉਹ ਡੈਲੀਗੇਟਾਂ ਨੇ ਚੋਣ ਕਰਨੀ ਹੁੰਦੀ ਹੈ। ਕੌਮੀ ਪ੍ਰਧਾਨ ਜਿਹੜਾ, ਜਿਵੇਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪਹਿਲਾਂ ਸੀ, ਕੌਮੀ ਪ੍ਰਧਾਨ ਜਿਹੜਾ ਉਹ ਚੁਣਿਆ ਜਾਣਾ ਸੀ, ਕੋਈ ਏਡੀ ਗੱਲ ਨਹੀਂ, ਪਰ ਉਹ ਇਹ ਕੰਮ ਨਹੀਂ ਕਰਨਾ। ਉਹ ਅਗਲੇ ਨੂੰ ਪਰਚੀ ਕੱਟ ਕੇ ਦੇਣੀ ਆ ਤੇ ਉਹ ਤੋਂ 10 ਰੁਪਏ ਲੈਣੇ ਆ। ਉਹਨੂੰ ਪਤਾ ਹੋਵੇ ਕਿ ਮੈਂ ਸ਼ਿਰੋਮਣੀ ਅਕਾਲੀ ਦੱਲ ਦਾ ਸਿਪਾਹੀ ਆ, ਸ਼ਿਰੋਮਨੀ ਅਕਾਲੀ ਦੱਲ ਦੀ ਪਰਚੀ ਕਟਾਈ ਆ, ਉਹਦੇ 10 ਰੁਪਏ ਜਿਹੜੇ ਮੈਂ ਭਰਤੀ ਦੇ ਦਿੱਤੇ ਆ ਤੇ ਮੈਂਬਰ ਬਣਿਆ ਸ਼ਿਰੋਮਣੀ ਅਕਾਲੀ ਦੱਲ। ਕਿਉਂਕਿ ਇਹ ਦੱਸਣ ਦਾ ਮਤਲਬ ਤਾਂ ਮੇਰਾ ਇਹ ਹੈ, ਕਿਉਂਕਿ ਹਰ ਵਾਰੀ ਆਪਾਂ ਭਰਤੀ ਕਰਦੇ ਹਾਂ, ਪਤਾ ਸਾਰਿਆਂ ਨੂੰ ਹੀ ਆ, ਪਰ ਕਈ ਵਾਰ ਨਵੇਂ ਮੁੰਡੇ ਜਿਹੜੇ।